ਚੋਂ ਪਾਣੀ ਆਂਦਾ ਪਿਆ ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆ ਪੂਰੀ ਲੇਨ ਤਿਆਰ ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਤਾ।
ਹਾਂ ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ ਸੋ।
ਭਗਵੰਤ ਮਾਨ ਨੇ ਜਿਹੜੇ ਆਪਣੇ ਚੁਣੇ ਹੋਏ ਨੁਮਾਇੰਦੇ ਘਲਾਉਣ ਡਿਆ ਵਾ ਪੰਜਾਬ ਦੇ ਵਿੱਚ, ਜਿਵੇਂ ਕਿ ਤੁਹਾਨੂੰ ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸਾਂ ਕਿ ਸੋਨੀਆ ਮਾਨ ਜੋ ਕਿ ਕਿਸਾਨਾਂ ਨੂੰ ਇਦਾਂ ਹੜਾਂ ਦੇ ਵਿੱਚ ਆਣ ਕੇ ਕਹਿ ਰਹੀ ਆ ਮੋਰਿਆਂ ਦੇ ਵਿੱਚ ਬੋਰੇ ਦੇ ਦਿਓ, ਸਾਡੇ ਕੋਲ ਬੋਰੇ ਵੀ ਹੈਗੇ ਆ ਤੇ ਮੋਰੇ ਵੀ ਹੈਗੇ ਆ। ਹੁਣ ਸੋਨੀਆ ਮਾਨ ਨੂੰ ਪੁੱਛਦੇ ਆ ਕਿ ਕਿਹੜੇ ਮੋਰੇ 'ਚ ਬੋਰਾ ਦਿੱਤਾ ਜਾਵੇ, ਇੰਨੇ ਮੋਰਿਆਂ ਦੇ ਵਿੱਚ ਬੋਰੇ ਦਿੱਤੇ ਜਾਂਦੇ ਆ? ਇਹ ਤਾਂ ਸ਼ਰਾ ਅਸੀਂ ਬੋਰਾ ਦੇ ਇੱਧਰ ਰੱਖੋ, ਬੋਰਾ ਦਿੰਦੇ ਆ ਵੇਖੋ ਇੱਧਰ ਰੱਖੋ, ਬੋਰਾ ਦਿੰਦੇ ਆ ਆ ਆ ਗਿਆ ਈ ਬੋਰਾ, ਆ ਗਿਆ ਈ ਬੋਰਾ।
ਬੋਰਾ ਦੇ ਕੇ ਦਿਖਾ ਦਿੰਦੇ ਆ ਬਸ ਉਹ ਗੁਰਾ ਬਾਰੀ ਨਾ ਖੜਦੀ।
ਸੋਨੀਆ ਮਾਨ ਨੂੰ ਕਹਿਣਾ ਚਾਹੁੰਦੇ ਆ, ਜਿਹੜਾ ਇਹ ਜਿਹੜੀਆਂ ਕਿਤਾਬੀ ਕੀੜੇ ਆ, ਕਿਤਾਬੀ ਗੱਲਾਂ ਵਾ, ਦੱਸ ਇਹਨਾਂ ਦੇ ਵਿੱਚ ਹੁਣ ਕਿੱਦਾਂ ਬੋਰੇ ਦਈਏ? ਇਹ ਜਿਹੜੀਆਂ ਗੱਲਾਂ ਵਾ, ਇੱਥੇ ਆਣ ਕੇ ਜਿਹੜਾ ਮੋਹਰਿਆਂ ਦੇ ਲਾਗੇ ਆਣ ਕੇ ਵੇਖੇ, ਗਰਾਊਂਡ ਗਰਾਊਂਡ ਲੈਵਲ ਤੇ ਆਣ ਕੇ ਚੈੱਕ ਗੱਲ ਕਰੋ ਜਿਹੜਾ ਤੁਸੀਂ।